ਅੱਜ ਤੈਨੂੰ ਸਵਾਲ ਪੁੱਛਦੇ ਆਂ ਬਈ ਤੈਨੂੰ ਕਿੰਨੀ ਕੁ ਜਨਰਲ ਨੌਲੇਜ ਆ।
ਪੁੱਛ, ਪੁੱਛ।
ਠੀਕ ਆ? ਆਪਣਾ ਸਵਾਲ ਹੈਗਾ ਜੀ, ਉਹ ਕਿਹੜਾ ਦਰਖਤ ਹੈ ਜਿਸ ਤੇ ਆਪਾਂ ਚੜ ਨਹੀਂ ਸਕਦੇ?
ਹਾਂ।
ਫਿਰ ਆਪਸ਼ਨਾਂ ਵੀ ਦਿੰਦਾ ਮੈਂ ਤੈਨੂੰ।
ਦੱਸ।
ਆਪਸ਼ਨ ਹੈਗੀ ਆ ਸੇਬ, ਕੇਲਾ, ਅੰਬ, ਅਮਰੂਦ। ਹਾਂ, ਉਧਰ ਸਾਹਮਣੇ ਧਿਆਨ ਕਰ।
ਇਹਨਾਂ ਚ ਹੈਗਾ ਸੇਬ ਲੱਗਦਾ ਮੈਨੂੰ ਪਹਿਲੇ ਨੰਬਰ ਵਾਲਾ।
ਸੇਬ ਨਹੀਂਗਾ। ਸੇਬ ਤੇ ਕਿੱਥੇ, ਸੇਬ ਤੇ ਤਾਂ ਚੜ ਸਕਦੇ ਆ।
ਸੇਬ ਤੇ ਚੜ੍ਹ ਨਹੀਂ ਬਈ, ਉਹਦੇ ਟਾਹਣੇ ਪਤਲੇ ਹੁੰਦੇ ਆ।
ਅੱਛਾ, ਇੰਨਾ ਤੈਨੂੰ ਪਤਾ, ਮੈਂ ਜਾਣ ਕੇ ਹੀ ਕਿਹਾ ਸੀ। ਅੰਬ?
ਅੰਬ ਤੇ ਨਹੀਂ ਯਾਰ, ਮੈਂ ਅੰਬ ਦਾ ਵੇਖਿਆ ਨਹੀਂ ਬੂਟਾ ਕਦੇ।
ਅੰਬ ਕਿੰਨੇ ਖਾਧੇ ਆ?
ਅੰਬ ਖਾਧੇ ਬਹੁਤ ਆ ਮੈਂ।
ਦਰਖਤਾਂ ਤੋਂ ਤੋੜ ਕੇ ਖਾਧੇ ਆ?
ਨਹੀਂ ਬਈ।
ਨਹੀਂ ਖਾਧੇ?
ਰੇਹੜੀਆਂ ਤੋਂ ਲੈ ਕੇ ਖਾਧੇ ਕਦੇ।
ਬਾ ਫਿਰ ਇਹ ਅੰਬ ਦਾ ਤਾਂ ਤੈਨੂੰ ਪਤਾ ਨਹੀਂ।
ਹਾਂ।
ਅਮਰੂਦ ਦੱਸ ਦੇ।
ਅਮਰੂਦ ਤੇ ਵੀ ਨਹੀਂ।
ਹੈਂ?
ਅਮਰੂਦ ਤੇ ਵੀ ਨਹੀਂ ਚੜ੍ਹ ਸਕਦਾ।
ਤੂੰ ਵੀ ਕੁਛ ਦੱਸ ਵੀ ਫਿਰ ਤੈਨੂੰ ਕਿਹੜਾ ਲੱਗਦਾ?
ਮੈਨੂੰ ਕੇਲਾ ਲੱਗਦਾ।
ਕੇਲਾ?
ਹੂੰ।
ਵੇਖ ਲੈ, ਤੂੰ ਕੇਲੇ ਕਿੰਨੇ ਖਾਧੇ ਆ?
ਕੇਲੇ ਬਹੁਤ ਖਾਧੇ।
ਤੇ ਦਰਖਤ ਤੇ ਚੜ੍ਹ ਕੇ ਖਾਧੇ ਆ ਕਿ ਵੈਸੇ ਹੀ?
ਵੈਸੇ ਹੀ ਖਾਧੇ, ਦਰਖਤ ਤੇ ਚੜ੍ਹ ਕੇ ਨਹੀਂ।
ਕਦੇ ਚੜ੍ਹ ਕੇ ਵੇਖੀਂ, ਲੱਗ ਜੂ ਪਤਾ ਚੜ੍ਹਿਆ ਜਾਂਦਾ ਕਿ ਨਹੀਂ।
ਨਹੀਂ, ਮੈਂ ਤਾਂ ਰੇਹੜੀਆਂ ਤੋਂ ਲੈ ਕੇ ਖਾਧੇ ਕੇਲੇ।
ਬਾਈ ਇਹਨੇ ਤਾਂ ਕਹਿਤਾ ਬਈ 2 ਨੰਬਰ ਆਪਸ਼ਨ ਸਿਲੈਕਟ ਕਰ ਲਈ, ਅੱਗੇ ਤੁਸੀਂ ਦੱਸਣਾ ਵੀ ਇਹਦਾ ਉੱਤਰ ਸਹੀ ਆ ਕਿ ਨਹੀਂਗਾ। ਠੀਕ ਆ ਜੀ।